ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਅੱਜ ਆਪਾਂ ਬਣਾਵਾਂਗੇ ਸੂਜੀ ਦਾ ਦੁੱਧ ਵਾਲਾ ਪ੍ਰਸ਼ਾਦ, ਜੋ ਕਿ ਬਹੁਤ ਹੀ ਜ਼ਿਆਦਾ ਪਿਆਰਾ ਤੇ ਟੇਸਟੀ ਬਣਦਾ ਹੈ। ਜਿਨ੍ਹਾਂ ਨੇ ਪਹਿਲੀ ਵਾਰ ਬਣਾਉਣਾ ਹੈ ਜਾਂ ਜਿਨ੍ਹਾਂ ਕੋਲ ਟਾਈਮ ਘੱਟ ਆ, ਉਹ ਇਹ ਪ੍ਰਸ਼ਾਦ ਇਸ ਤਰ੍ਹਾਂ ਇੱਕ ਵਾਰੀ ਜ਼ਰੂਰ ਬਣਾ ਕੇ ਦੇਖਿਓ, ਬਹੁਤ ਜ਼ਿਆਦਾ ਟੇਸਟੀ ਬਣੂਗਾ ਤੇ ਆਪਾਂ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਪ੍ਰਸ਼ਾਦ ਬਣਾ ਲਵਾਂਗੇ। ਕਈ ਵਾਰ ਇਸ ਤਰ੍ਹਾਂ ਹੁੰਦਾ ਹੈ ਕਿ ਪ੍ਰਸ਼ਾਦ ਦਾਣੇਦਾਰ ਨਹੀਂ ਬਣਦਾ ਹੈਗਾ। ਇਸ ਤਰ੍ਹਾਂ ਦਾਣੇਦਾਰ ਕਿਸ ਤਰ੍ਹਾਂ ਬਣੂਗਾ ਤੇ ਪੂਰੇ ਪਰਫੈਕਟ ਨਾਪ ਦੇ ਨਾਲ, ਪੂਰੇ ਪੂਰੇ ਨਾਪ ਦੇ ਨਾਲ ਆਪਾਂ ਪ੍ਰਸ਼ਾਦ ਬਣਾਵਾਂਗੇ। ਤੁਸੀਂ ਇੱਕ ਕੌਲੀ ਜਾਂ ਕੱਪ ਸੈੱਟ ਕਰ ਲੈਣਾ, ਉਸ ਹਿਸਾਬ ਨਾਲ ਫਿਰ ਸਾਰਾ ਕੁਝ ਪਾਉਣਾ ਹੈ। ਆਪਾਂ ਇੱਕ ਕੌਲੀ ਜੇ ਸੂਜੀ ਦੀ ਲਈ ਆ ਤਾਂ ਇੱਕੋ ਕੌਲੀ ਘਿਓ ਦੀ ਲੈਣੀ ਆ ਤੇ ਇੱਕੋ ਹੀ ਕੌਲੀ ਤੁਸੀਂ ਖੰਡ ਦੀ ਲੈਣੀ ਆ ਤੇ ਦੋ ਕੌਲੀਆਂ ਜਿਹੜੀਆਂ ਪਾਣੀ ਦੀਆਂ ਲੈਣੀਆਂ ਨੇ। ਇਹ ਇਹਦਾ ਪੂਰਾ ਨਾਪ ਆ। ਆਪਾਂ ਉਹ ਕੌਲੀ ਮੈਂ ਸੈੱਟ ਕਰਕੇ ਤੁਹਾਨੂੰ ਦੱਸ ਦਿੱਤੀ ਆ, ਪਰ ਮੈਂ ਅੱਧੀ ਕੌਲੀ ਬਣਾਈ ਆ, ਫਿਰ ਮੈਂ ਉਸ ਹਿਸਾਬ ਨਾਲ ਅੱਧੀ ਕੌਲੀ ਘੀ ਲੈ ਲਿਆ ਤੇ ਅੱਧੀ ਕੌਲੀ ਸੂਜੀ ਦੀ ਲੈ ਲਈ ਆ। ਸੂਜੀ ਨੂੰ ਆਪਾਂ ਲੋ ਫਲੇਮ ਤੇ ਪਕਾ ਲਵਾਂਗੇ। ਘੀ ਆਪਾਂ ਗਰਮ ਕਰ ਲਿਆ ਸੀਗਾ। ਜੇ ਤੁਸੀਂ ਵਾਈਟ ਪ੍ਰਸ਼ਾਦ ਰੱਖਣਾ ਹੈ ਤਾਂ ਤੁਸੀਂ ਲੋ ਫਲੇਮ ਤੇ ਜਿਹੜਾ ਸੂਜੀ ਨੂੰ ਪਕਾਉਣਾ ਹੈ। ਜੇ ਤੁਸੀਂ ਥੋੜਾ ਜਿਹਾ ਬਰਾਊਨ ਰੱਖਣਾ ਹੈ, ਡਾਰਕ ਕਲਰ ਦਾ ਰੱਖਣਾ ਹੈ, ਫਿਰ ਤੁਸੀਂ ਹਾਈ ਫਲੇਮ ਤੇ ਜਿਹੜਾ ਸੂਜੀ ਨੂੰ ਪਕਾ ਸਕਦੇ ਹੋ। ਇਸ ਤਰ੍ਹਾਂ ਆਪਾਂ ਬਿਲਕੁਲ ਲੋ ਫਲੇਮ ਤੇ ਜਿਹੜੀ ਸੂਜੀ ਨੂੰ ਚੰਗੀ ਤਰ੍ਹਾਂ ਪਕਾ ਲਵਾਂਗੇ। ਇਸ ਤਰ੍ਹਾਂ ਸੂਜੀ ਨੂੰ ਲੋ ਫਲੇਮ ਤੇ ਪਕਾਉਣ ਨਾਲ ਇਸ ਤਰ੍ਹਾਂ ਹੁੰਦਾ ਹੈ ਕਿ ਸੂਜੀ ਵੀ ਆਪਣੀ ਚੰਗੀ ਤਰ੍ਹਾਂ ਪੱਕ ਜਾਂਦੀ ਹੈ, ਕੱਚੀ ਨਹੀਂ ਰਹਿੰਦੀ ਹੈਗੀ ਤੇ ਇਹਦਾ ਕਲਰ ਵੀ ਹੈ ਜਿਹੜਾ ਲਾਈਟ ਰਹਿੰਦਾ ਹੈ, ਜਿਸ ਤਰ੍ਹਾਂ ਦਾ ਕਿ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ। ਇਸ ਤਰ੍ਹਾਂ ਲਾਈਟ ਜਿਹਾ ਕਲਰ ਰਹੂਗਾ। ਜੇ ਤੁਸੀਂ ਹਾਈ ਫਲੇਮ ਤੇ ਪਕਾਓਗੇ ਫਿਰ ਕਲਰ ਆ ਜਿਹੜਾ ਡਾਰਕ ਹੋ ਜਾਊਗਾ। ਕਈਆਂ ਨੂੰ ਡਾਰਕ ਕਲਰ ਦਾ ਪਸੰਦ ਹੁੰਦਾ ਹੈ, ਉਹ ਉਸ ਤਰ੍ਹਾਂ ਬਣਾ ਸਕਦੇ ਨੇ, ਗੈਸ ਦੀ ਫਲੇਮ ਥੋੜੀ ਜਿਹੀ ਵੱਧ ਕਰ ਸਕਦੇ ਨੇ, ਪਰ ਸੂਜੀ ਚੰਗੀ ਤਰ੍ਹਾਂ ਪੱਕ ਜਾਵੇ ਇੰਨਾ ਧਿਆਨ ਰੱਖਣਾ ਹੈ। ਤੇ ਇਹਨੂੰ ਲਗਾਤਾਰ ਚਲਾਉਂਦੇ ਹੋਏ ਆਪਾਂ ਪਕਾ ਲਿਆ ਆ। ਅੱਧੀ ਕੌਲੀ ਸੂਜੀ ਦੇ ਵਿੱਚ ਆਪਾਂ ਇੱਕ ਕੌਲੀ ਪਾਣੀ ਦੀ ਹੈ ਜਿਹੜੀ ਪਾ ਲਈ ਹੈ। ਇਹਨੂੰ ਚੰਗੀ ਤਰ੍ਹਾਂ ਪਕਾਵਾਂਗੇ ਜਦੋਂ ਤੱਕ ਪਾਣੀ ਬਿਲਕੁਲ ਸੋਕਤ ਨਹੀਂ ਹੋ ਜਾਂਦਾ ਹੈਗਾ ਤੇ ਜਿਹੜੀ ਸੂਜੀ ਆ ਕੜਾਈ ਨੂੰ ਨਹੀਂ ਛੱਡ ਦਿੰਦੀ ਹੈਗੀ, ਚਿਪਕਣੋਂ ਹਟ ਨਹੀਂ ਜਾਂਦੀ ਹੈਗੀ, ਓਨਾ ਟਾਈਮ ਆਪਾਂ ਇਹਨੂੰ ਲਗਾਤਾਰ ਚਲਾਉਂਦੇ ਹੋਏ ਪਕਾਵਾਂਗੇ। ਇਹ ਪਾਣੀ ਆ ਜਿਹੜਾ ਬਿਲਕੁਲ ਵੀ ਜ਼ਿਆਦਾ ਨਹੀਂ ਹੈਗਾ, ਇਸ ਟਾਈਮ ਤੇ ਲੱਗ ਰਿਹਾ ਹੈ। ਹਜੇ ਤੁਸੀਂ ਚੀਨੀ ਵਗੈਰਾ ਕੁਝ ਨਹੀਂ ਪਾਉਣੀ ਹੈਗੀ, ਪਹਿਲਾਂ ਇਹਨੂੰ ਪਾਣੀ ਨੂੰ ਸੁਕਾਉਣਾ ਹੈ, ਨਹੀਂ ਤਾਂ ਫਿਰ ਲਿਬਲਿਬਾ ਜਿਹਾ ਚਿਪਚਿਪਾ ਜਿਹਾ ਪ੍ਰਸ਼ਾਦ ਬਣ ਜੂਗਾ ਤੁਹਾਡਾ ਜੇ ਤੁਸੀਂ ਪਾਣੀ ਸੁਕਾਏ ਬਿਨਾਂ ਚੀਨੀ ਐਡ ਕਰ ਦਿੱਤੀ ਆ। ਤੇ ਆਪਾਂ ਪਾਣੀ ਵੀ ਆ ਜਿਹੜਾ ਗਰਮ ਐਡ ਨਹੀਂ ਕੀਤਾ ਹੈਗਾ, ਨਾਰਮਲ ਟੂਟੀ ਵਾਲਾ ਪਾਣੀ ਮੈਂ ਐਡ ਕੀਤਾ ਹੈ। ਇਸ ਤਰ੍ਹਾਂ ਕੋਈ ਵੀ ਬਿਗਨਰ ਆ ਜਿਹਨੇ ਪਹਿਲੀ ਵਾਰੀ ਬਣਾਉਣਾ ਹੈ ਜਾਂ ਫਿਰ ਜਿਹਦੇ ਕੋਲ ਟਾਈਮ ਘੱਟ ਆ, ਜ਼ਿਆਦਾ ਝੰਜਟ ਨਹੀਂ ਕਰਨਾ ਹੈਗਾ, ਇਹ ਪ੍ਰਸ਼ਾਦ ਇਸ ਤਰ੍ਹਾਂ ਉਹ ਬਣਾ ਸਕਦਾ ਹੈ, ਬਹੁਤ ਹੀ ਜ਼ਿਆਦਾ ਟੇਸਟੀ ਬਣੂਗਾ। ਪਾਣੀ ਤੇ ਬਿਲਕੁਲ ਸੁੱਕ ਗਿਆ ਆਪਣਾ, ਪਾਣੀ ਵੀ ਗਰਮ ਕਰਨ ਦੀ ਜ਼ਰੂਰਤ ਨਹੀਂ ਫਿਰ ਤੁਹਾਨੂੰ, ਤੇ ਪ੍ਰਸ਼ਾਦ ਵੀ ਦਾਣੇਦਾਰ ਬਣੂਗਾ। ਹੁਣ ਇਹਦੇ ਵਿੱਚ ਆਪਾਂ ਜਦੋਂ ਪਾਣੀ ਬਿਲਕੁਲ ਸੁੱਕ ਗਿਆ ਤੇ ਪ੍ਰਸ਼ਾਦ ਨੇ ਜਿਹੜੀ ਕੜਾਈ ਛੱਡ ਦਿੱਤੀ ਆ, ਚੀਨੀ ਪਾ ਦੇਵਾਂਗੇ। ਅੱਧੀ ਕੌਲੀ ਤੋਂ ਥੋੜੀ ਜਿਹੀ ਘੱਟ ਰੱਖੀ ਹੈ, ਜੇ ਜ਼ਿਆਦਾ ਮਿੱਠਾ ਰੱਖਦੇ ਹੋ ਤਾਂ ਫਿਰ ਤੁਸੀਂ ਥੋੜੀ ਜਿਹੀ ਵੱਧ ਪਾ ਸਕਦੇ ਹੋ।
ਪਾਣੀ ਪਾਉਣ ਤੋਂ ਬਾਅਦ ਗੈਸ ਦੀ ਫਲੇਮ ਆ ਜਿਹੜੀ ਹਾਈ ਕਰਤੀ ਸੀਗੀ। ਪਾਣੀ ਹਾਈ ਫਲੇਮ ਤੇ ਹੀ ਤੁਸੀਂ ਸਾੜਨਾ ਹੈ ਤੇ ਚੀਨੀ ਪਾਉਣ ਤੋਂ ਬਾਅਦ ਵੀ ਗੈਸ ਦੀ ਫਲੇਮ ਤੁਹਾਡੀ ਹਾਈ ਹੋਣੀ ਚਾਹੀਦੀ ਹੈ। ਚੰਗੀ ਤਰ੍ਹਾਂ ਪ੍ਰਸ਼ਾਦ ਦੇ ਵਿੱਚ ਚੀਨੀ ਨੂੰ ਜਿਹੜਾ ਮਿਕਸ ਕਰ ਦੇਣਾ ਹੈ ਤਾਂ ਕਿ ਚੀਨੀ ਮੈਲਟ ਹੋ ਜਾਵੇ। ਜੇ ਗੈਸ ਦੀ ਫਲੇਮ ਲੋ ਹੋਊਗੀ, ਫਿਰ ਦਾਣੇ ਰਹਿ ਜਾਣਗੇ ਚੀਨੀ ਦੇ। ਇਸ ਲਈ ਇਸ ਟਾਈਮ ਤੇ ਗੈਸ ਦੀ ਫਲੇਮ ਆ ਤੁਸੀਂ ਹਾਈ ਰੱਖਣੀ ਆ ਤੇ ਇਹਨੂੰ ਲਗਾਤਾਰ ਚਲਾਉਂਦੇ ਹੋਏ ਪਕਾਉਣਾ ਹੈ। ਜੇ ਤੁਸੀਂ ਛੱਡ ਦਿੱਤਾ, ਫਿਰ ਇਹਦੇ ਵਿੱਚ ਗੱਠਾਂ ਜਿਹੀਆਂ ਬਣ ਜਾਣਗੀਆਂ। ਇਸ ਤਰ੍ਹਾਂ ਬਿਲਕੁਲ ਹਾਈ ਫਲੇਮ ਤੇ ਲਗਾਤਾਰ ਚਲਾਉਂਦੇ ਹੋਏ ਪਕਾਵਾਂਗੇ। ਤੁਸੀਂ ਦੇਖ ਸਕਦੇ ਹੋ ਚੀਨੀ ਵੀ ਬਿਲਕੁਲ ਘੁਲ ਗਈ ਆ ਤੇ ਕੜਾਈ ਵੀ ਛੱਡ ਦਿੱਤੀ ਆਪਣੇ ਜਿਹੜੇ ਹਲਵੇ ਨੇ ਆ। ਤੇ ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਅੱਧੀ ਕੌਲੀ ਦੁੱਧ ਦੀ ਪਾਵਾਂਗੇ। ਇਹਦੇ ਨਾਲ ਬਹੁਤ ਹੀ ਸਵਾਦ ਹੋ ਜਾਂਦਾ ਹੈ, ਜਿਵੇਂ ਕਿ ਖੋਇਆ ਪਾਇਆ ਹੁੰਦਾ, ਇਸ ਤਰ੍ਹਾਂ ਟੇਸਟ ਹੋ ਜਾਂਦਾ। ਤੇ ਗੈਸ ਦੀ ਫਲੇਮ ਇਸ ਟਾਈਮ ਤੇ ਵੀ ਹਾਈ ਹੋਈ ਆ। ਇਸ ਟਾਈਮ ਤੇ ਤੁਸੀਂ ਘਬਰਾਉਣਾ ਨਹੀਂ ਹੈਗਾ, ਇਹ ਥੋੜਾ ਚਿਪਚਿਪਾ ਜਿਹਾ ਹੋ ਜਾਊਗਾ, ਕੋਈ ਗੱਲ ਨਹੀਂ। ਜਦੋਂ ਦੁੱਧ ਬਿਲਕੁਲ ਐਨ ਸੋਖਤ ਹੋ ਗਿਆ, ਉਸ ਟਾਈਮ ਤੇ ਇਹਨੇ ਕੜਾਈ ਛੱਡ ਦੇਣੀ ਆ, ਵਧੀਆ ਹੋ ਜਾਊਗਾ। ਤੇ ਇਹਨੂੰ ਲਗਾਤਾਰ ਚਲਾਉਂਦੇ ਹੋਏ ਉਸ ਟਾਈਮ ਤੱਕ ਪਕਾਉਣਾ ਹੈ ਜਦੋਂ ਤੱਕ ਕਿ ਇਹ ਦੁਬਾਰਾ ਘੀ ਨਹੀਂ ਛੱਡ ਦਿੰਦਾ ਤੇ ਕੜਾਈ ਨੂੰ ਛੱਡ ਨਹੀਂ ਦਿੰਦਾ। ਇਹਨੇ ਦਾਣੇਦਾਰ ਹੋ ਜਾਣਾ ਬਿਲਕੁਲ ਜਦੋਂ ਦੁੱਧ ਸੋਖਤ ਹੋ ਗਿਆ। ਪ੍ਰਸ਼ਾਦ ਆ ਬਿਲਕੁਲ ਆਪਣਾ ਦਾਣੇਦਾਰ ਹੋ ਗਿਆ ਹੈ, ਬਿਲਕੁਲ ਪੱਕ ਕੇ ਤਿਆਰ ਹੋ ਗਿਆ ਹੈ। ਤੇ ਆਖਿਰ ਦੇ ਵਿੱਚ ਆਪਾਂ ਇਹਦੇ ਵਿੱਚ ਜਿਹੜਾ ਦੇਸੀ ਘਿਓ ਪਾ ਦੇਵਾਂਗੇ। ਇੱਕ ਚਮਚ ਦੇਸੀ ਘਿਓ ਦਾ ਮੈਂ ਪਾਇਆ ਹੈ। ਇਹਦੇ ਨਾਲ ਜਿਹੜਾ ਘਿਓ ਵਧੀਆ ਰਹੂਗਾ ਤੇ ਪ੍ਰਸ਼ਾਦ ਵੀ ਵਧੀਆ ਟੇਸਟੀ ਹੋ ਜਾਊਗਾ ਹੋਰ ਵੀ। ਇਹ ਦੇਸੀ ਘਿਓ ਜ਼ਰੂਰ ਪਾਉਣਾ ਹੈ ਤੁਸੀਂ ਲਾਸਟ ਦੇ ਵਿੱਚ। ਇਹਨੂੰ ਵੀ ਆਪਾਂ ਥੋੜੀ ਦੇਰ ਲਈ ਪਕਾਵਾਂਗੇ ਤੇ ਉਸ ਤੋਂ ਬਾਅਦ ਡਰਾਈ ਫਰੂਟ ਜਿਹੜੇ ਕੱਟ ਕੇ ਰੱਖੇ ਸੀਗੇ ਆਪਾਂ, ਉਹ ਐਡ ਕਰ ਦੇਵਾਂਗੇ ਇਹਦੇ ਵਿੱਚ। ਤੁਸੀਂ ਚਾਹੋ ਘਿਓ ਦੇ ਵਿੱਚ ਭੁੰਨ ਕੇ ਵੀ ਐਡ ਕਰ ਸਕਦੇ ਹੋ, ਪਰ ਆਪਾਂ ਇਦਾਂ ਹੀ ਐਡ ਕਰਾਂਗੇ ਬਿਨਾਂ ਘਿਓ ਦੇ ਵਿੱਚ ਭੁੰਨੇ, ਕਿਉਂਕਿ ਬਾਅਦ 'ਚ ਇਹਨਾਂ ਨੇ ਘਿਓ ਸੋਖਤ ਕਰ ਲੈਣਾ ਹੈ ਜਿਹੜਾ ਪ੍ਰਸ਼ਾਦ ਦੇ ਵਿੱਚ ਪਾਵਾਂਗੇ। ਤੁਸੀਂ ਥੋੜੀ ਦੇਰ ਲਈ ਡਰਾਈ ਫਰੂਟ ਪਾਉਣ ਤੋਂ ਬਾਅਦ ਆ ਜਿਹੜਾ ਪ੍ਰਸ਼ਾਦ ਨੂੰ ਇਦਾਂ ਢੱਕ ਕੇ ਰੱਖ ਦਿਓ, ਫਿਰ ਵਧੀਆ ਹੋ ਜਾਣਗੇ, ਡਰਾਈ ਫਰੂਟ ਆ ਜਿਹੜੇ ਫੁੱਲ ਜਾਣਗੇ। ਥੋੜ੍ਹੀਆਂ ਜਿਹੀਆਂ ਆਪਾਂ ਕਿਸ਼ਮਿਸ਼ ਐਡ ਕਰਾਂਗੇ ਇਹਦੇ ਵਿੱਚ ਤੇ ਥੋੜੇ ਜਿਹੇ ਬਦਾਮ। ਬਾਕੀ ਤੁਸੀਂ ਆਪਣੇ ਟੇਸਟ ਦੇ ਹਿਸਾਬ ਨਾਲ ਕਰ ਸਕਦੇ ਹੋ, ਕਾਜੂ ਜਾਂ ਕਿਵੇਂ ਵੀ ਕੋਈ ਵੀ ਫਰੂਟ ਐਡ ਕਰਨਾ ਹੈ। ਤੁਸੀਂ ਦੇਖ ਸਕਦੇ ਹੋ ਪ੍ਰਸ਼ਾਦ ਨੇ ਬਿਲਕੁਲ ਆ ਜਿਹੜਾ ਘੀ ਛੱਡ ਦਿੱਤਾ ਹੈ, ਇਸ ਤਰ੍ਹਾਂ ਦਾ ਹੋ ਗਿਆ ਹੈ। ਟੇਸਟੀ ਦਾਣੇਦਾਰ ਸੂਜੀ ਦਾ ਪ੍ਰਸ਼ਾਦ ਤਾਂ ਆਪਣਾ ਬਣ ਕੇ ਤਿਆਰ ਹੈ ਤੇ ਇਹਨੂੰ ਆਪਾਂ ਸਰਵ ਕਰ ਲਿਆ ਹੈ, ਉੱਪਰ ਡਰਾਈ ਫਰੂਟ ਦੇ ਨਾਲ ਗਾਰਨਿਸ਼ ਕਰ ਲਿਆ। ਜੇ ਵੀਡੀਓ ਤੁਹਾਨੂੰ ਥੋੜੀ ਜਿਹੀ ਵੀ ਚੰਗੀ ਲੱਗੀ ਹੈ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਨਾਲ ਦੀ ਨਾਲ ਬੈਲ ਆਈਕਨ ਦਬਾ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। Thank you ਜੀ।